ਆਹ ਦੇਖ ਲਓ, ਰਸਤਾ ਕਿੰਨਾ ਸੋਹਣਾ ਲੱਗਦਾ ਨਾ ਠੰਡ ਦੇ ਵਿੱਚ। ਦੇਖ ਲਓ, ਕਿੰਨਾ ਵਧੀਆ ਲੱਗਦਾ ਮੌਸਮ। ਦਰਖਤ ਦੇਖੋ ਕਿੰਨੇ ਸੋਹਣੇ ਲੱਗਦੇ ਆ। ਆਹ ਦੇਖੋ, ਇਹ ਤਾਂ ਵਿਊ ਇਹ ਤਾਂ ਕਿੰਨਾ ਸੋਹਣਾ ਲੱਗਦਾ ਨਾ। ਆਹ ਦੇਖੋ, ਫੁੱਲ ਕਿੰਨੇ ਸੋਹਣੇ ਲੱਗਦੇ ਪੀਲੇ ਪੀਲੇ ਸਰਸੋਂ ਦੇ ਫੁੱਲ। ਆਹ ਦੇਖ ਲਓ, ਆਹ ਵੀ ਸਰਸੋਂ ਹੀ ਆ। ਆਹ ਦੇਖ ਲਓ, ਸਰਸੋਂ ਹੀ ਖੜੀ ਆ ਸਾਰੀ, ਸਰੋਂ ਹੀ। ਦੇਖ ਲਓ ਕਿੰਨੀ ਪੀਲੀ, ਹੁਣ ਲਾਗਿਓਂ ਜਾ ਕੇ। ਆਹ ਦੇਖੋ ਕਿੰਨੀ ਸੋਹਣੀ ਲੱਗਦੀ ਹੈ ਨਾ। ਸੋ ਦੇਖੋ, ਲਾਗਿਓਂ ਜਾ ਕੇ ਦਿਖਾਉਂਦਾ ਹੋਰ ਤੁਹਾਨੂੰ ਕਿੰਨਾ ਸੋਹਣਾ ਲੱਗਦਾ ਫੁੱਲ। ਆਹ ਦੇਖੋ, ਦੇਖੋ ਸੋਹਣੀ ਲੱਗਦੀ ਹੈ ਫੁੱਲ। ਆਹ ਦੇਖੋ, ਦੇਖੋ ਸਰੋਂ ਹੀ ਆ, ਸਰਸੋਂ ਸਰੋਂ ਆ ਜੀ ਇਹ। ਆਹ ਕਣਕ। ਇਹ ਹੈ ਜੀ ਨਹਿਰ ਪਾਣੀ ਵਾਲੀ, ਨਹਿਰ ਦੇ ਆਪਣੇ ਨਾਲ ਨਾਲ ਸੜਕ ਜਾਂਦੀ ਆ। ਆਹ ਦੇਖੋ ਕਿੰਨੇ ਫੁੱਲ ਬੂਟੇ ਲੱਗੇ ਆ ਇੱਥੇ ਜੀ। ਇਹਨੂੰ ਅੱਕ ਕਹਿ ਦਿੰਦੇ ਆ, ਅੱਕ ਦਾ ਬਹੁਤ ਫਾਇਦਾ ਆ। ਆਹ ਦੇਖੋ, ਹੌਲੀ ਕਰਕੇ ਦਿਖਾ ਦਾਂਗਾ ਤੁਹਾਨੂੰ। ਇਹ ਅੱਕ ਹੈ ਜੀ, ਇਹਦੇ ਬਹੁਤ ਫਾਇਦੇ ਆ, ਹੱਦੋਂ ਜ਼ਿਆਦਾ ਫਾਇਦੇ ਆ। ਇਹ ਸ਼ਹਿਰਾਂ 'ਚ ਤਾਂ ਦੇਖਣ ਨੂੰ ਨਹੀਂ ਮਿਲਣਾ ਹੈਗਾ ਕਿਤੇ ਵੀ, ਇਹ ਪਿੰਡਾਂ 'ਚ ਹੀ ਆ। ਇੱਕ ਮਿੰਟ, ਠੰਡ ਬਹੁਤ ਹੈ ਜੀ ਅੱਜ, ਠੰਡ ਦਾ ਨਾ ਪੁੱਛੋ ਕਿੰਨੀ ਆ। ਹੱਥ ਵੀ ਥੋੜ੍ਹਾ ਥੋੜ੍ਹਾ ਕੰਬੀ ਜਾਂਦਾ, ਇੰਨੀ ਠੰਡ ਹੈਗੀ। ਫੇਰ ਵੀ ਵੀਡੀਓ ਮੈਂ ਵੀਡੀਓ ਬਣਾ ਕੇ ਪਾਉਣ ਦੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਪਲੀਜ਼, ਇੰਨੀ ਕੁ ਕਿਰਪਾ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਜੇ ਵਧੀਆ ਲੱਗਦੀ ਆ।
ਇਹ ਠੰਡ ਦੇ ਕਰਕੇ ਜੀ ਜ਼ਿਆਦਾ ਦੂਰ ਨਹੀਂ ਹੁੰਦਾ ਤੇ ਲਾਗੇ ਲਾਗੇ ਦੀਆਂ ਵੀਡੀਓ ਬਣਾਉਂਦਾ ਮੈਂ ਤੁਹਾਨੂੰ, ਦੂਰ ਦੀਆਂ ਬਣਾ ਕੇ ਦਿਖਾਊਂਗਾ। ਬਹੁਤ ਵਧੀਆ ਵਧੀਆ ਵੀਡੀਓ ਬਣਾ ਕੇ ਦਿਖਾਊਂਗਾ। ਆਹ ਦੇਖੋ, ਇਹ ਡੌਗ ਤੁਰੇ ਜਾਂਦੇ ਆ। ਬਹੁਤ ਵਧੀਆ ਵਧੀਆ ਵੀਡੀਓ ਪਾਊਂਗਾ ਆਉਣ ਵਾਲੇ ਸਮੇਂ 'ਚ ਤੁਹਾਨੂੰ। ਬਹੁਤ ਅਨੋਖੀਆਂ ਵੱਖਰੀਆਂ ਜਿਹੀਆਂ ਚੀਜ਼ਾਂ ਮੈਂ ਵੀਡੀਓ ਪਾਊਂਗਾ, ਵੱਖਰੀਆਂ ਜਿਹੀਆਂ ਚੀਜ਼ਾਂ ਨੂੰ ਜਿੱਦਾਂ ਬਣਾ ਕੇ ਪਾਉਣ ਦੀ ਕੋਸ਼ਿਸ਼ ਕਰੂੰਗਾ। ਤੁਹਾਨੂੰ ਪਸੰਦ ਵੀ ਜ਼ਰੂਰ ਆਊਗੀ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਆਉਣ ਵਾਲੇ ਟਾਈਮ 'ਚ ਤੁਹਾਨੂੰ ਬਹੁਤ ਵਧੀਆ ਵਧੀਆ ਵੀਡੀਓ ਦੇਖਣ ਨੂੰ ਮਿਲਣਗੀਆਂ।